ਜੈ ਪੀਰਾਂ ਦੀ ਜੀ ਸਾਰਿਆਂ ਨੂੰ, Rehmat peera di channel ਵਿੱਚ ਤੁਹਾਡਾ ਸਵਾਗਤ ਜੇ। ਅੱਜ ਫੇਰ ਇੱਕ ਕਿੱਸਾ ਤੁਹਾਡੇ ਨਾਲ ਸਾਂਝਾ ਕਰਾਂਗੇ। ਇਹ ਕਿੱਸਾ ਜੇ ਵਲੀਆਂ ਦੇ ਵਲੀ, ਪੀਰਾਂ ਦੇ ਪੀਰ, ਪੀਰ ਮੇਰੇ ਦਸਤਗੀਰ ਜਨਾਬ ਗੌਸੇ ਆਜ਼ਮ ਜੀ ਦਾ। ਸਾਧ ਸੰਗਤ ਜੀ, ਇਹ ਕਿੱਸਾ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਿਉਂਕਿ ਅਸੀਂ ਪੀਰਾਂ ਫਕੀਰਾਂ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਤੁਹਾਡੇ ਸਾਰਿਆਂ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ। ਸਾਧ ਸੰਗਤ ਜੀ, ਇੱਕ ਸਮੇਂ ਦੀ ਗੱਲ ਜੇ, ਜਨਾਬ ਗੌਸੇ ਆਜ਼ਮ ਜੀ ਦੇ ਕੋਲ ਇੱਕ ਬਾਦਸ਼ਾਹ ਜੋ ਕਿ ਪੈਸੇ ਦੀਆਂ ਦਸ ਥੈਲੀਆਂ ਲੈ ਕੇ ਆਇਆ। ਬਾਦਸ਼ਾਹ ਨੇ ਕਿਹਾ ਕਿ ਸਰਕਾਰ, ਕਿ ਮੈਂ ਤੁਹਾਨੂੰ ਮਾਇਆ ਦੀ ਇਹ ਦਸ ਥੈਲੀਆਂ ਭੇਟ ਕਰਨਾ ਚਾਹੁੰਦਾ ਹਾਂ। ਪਰ ਗਿਆਰ੍ਹਵੀਂ ਵਾਲੀ ਸਰਕਾਰ ਨੇ ਉਸ ਪੈਸੇ ਨੂੰ ਲੈਣ ਤੋਂ ਇਨਕਾਰ ਕਰ ਦਿੱਤਾ। ਬਾਦਸ਼ਾਹ ਨੇ ਫਿਰ ਤੋਂ ਕਿਹਾ, ਸਰਕਾਰ, ਮੇਰੇ ਤੇ ਕਰਮ ਕਰੋ, ਮੇਰੇ ਦੁਆਰਾ ਭੇਟ ਕੀਤੀਆਂ ਹੋਈਆਂ ਪੈਸੇ ਦੀ ਇਹ ਥੈਲੀਆਂ ਕਬੂਲ ਕਰ ਲਵੋ। ਤੇ ਬਾਦਸ਼ਾਹ ਨੇ ਉੱਥੋਂ ਪੈਸੇ ਦੀ ਇੱਕ ਥੈਲੀ ਚੁੱਕੀ ਤੇ ਗਿਆਰ੍ਹਵੀਂ ਵਾਲੀ ਸਰਕਾਰ ਜੀ ਦੇ ਵੱਲ ਨੂੰ ਕੀਤੀ ਤੇ ਗੌਸ ਪਾਕ ਸਰਕਾਰ ਜੀ ਨੇ ਉਹ ਥੈਲੀ ਫੜੀ ਅਤੇ ਉਸ ਥੈਲੀ ਨੂੰ ਜ਼ੋਰ ਨਾਲ ਕੁੱਟਿਆ। ਕੁੱਟਦੇ ਸਾਰ ਹੀ ਉਸ ਥੈਲੀ ਦੇ ਵਿੱਚੋਂ ਖੂਨ ਨਿਕਲਣਾ ਸ਼ੁਰੂ ਹੋ ਗਿਆ ਤੇ ਬਾਦਸ਼ਾਹ ਇਹ ਦੇਖ ਕੇ ਹੈਰਾਨ ਹੋ ਗਿਆ। ਗੌਸ ਪਾਕ ਸਰਕਾਰ ਜੀ ਨੇ ਕਿਹਾ ਕਿ ਇਹ ਦੁਖੀ ਗਰੀਬਾਂ ਦੇ ਖੂਨ ਪਸੀਨੇ ਦੀ ਕਮਾਈ ਹੈ, ਦੁਖੀ ਗਰੀਬਾਂ ਤੇ ਜ਼ੁਲਮ ਕਰਕੇ ਇਹ ਕਮਾਈ ਕੀਤੀ ਗਈ ਹੈ, ਇਸ ਲਈ ਸਾਨੂੰ ਇਹ ਪੈਸਾ, ਇਹ ਕਮਾਈ ਨਹੀਂ ਚਾਹੀਦੀ। ਅਸੀਂ ਇਸ ਤਰ੍ਹਾਂ ਦੇ ਪੈਸੇ ਨੂੰ ਕੀ ਕਰਨਾ ਹੈ? ਸਾਨੂੰ ਤਾਂ ਜਿੰਨੇ ਵੀ ਪੈਸੇ ਦੀ ਲੋੜ ਹੈ ਅੱਲਾਹ ਤਾਲਾ ਸਾਨੂੰ ਅਤਾ ਕਰਦਾ ਹੈ, ਉਸ ਤੋਂ ਵੱਧ ਪੈਸਾ ਅਸੀਂ ਕੀ ਕਰਨਾ ਹੈ? ਇਹ ਤਾਂ ਦੁਨਿਆਵੀ ਲੋਕਾਂ ਦੀ ਇੱਛਾਵਾਂ ਨੇ, ਅਸੀਂ ਤਾਂ ਫਕੀਰ ਲੋਕ ਹਾਂ। ਪਰ ਜਿਹੜੇ ਲੋਕ ਦੁਖੀਆਂ ਗਰੀਬਾਂ ਤੇ ਜ਼ੁਲਮ ਕਰਕੇ ਪੈਸਾ ਕਮਾਉਂਦੇ ਨੇ, ਉਹਨਾਂ ਤੋਂ ਜਦੋਂ ਅੱਲਾਹ ਤਾਲਾ ਨੇ ਹਿਸਾਬ ਮੰਗਣਾ ਹੈ, ਫਿਰ ਉਹਨਾਂ ਨੂੰ ਅੱਲਾਹ ਤਾਲਾ ਦੇ ਸਾਹਮਣੇ ਕੋਈ ਗੱਲ ਨਹੀਂ ਆਣੀ, ਕਿਉਂਕਿ ਕਹਿੰਦੇ ਨੇ ਕਿ ਮੰਗਿਆ ਜਦ ਹਿਸਾਬ ਆਪ ਜਾਣੀ ਜਾਣ ਨੇ, ਦੇਣਾ ਕੀ ਜਵਾਬ ਫੇਰ ਬੰਦੇ ਨਾਦਾਨ ਨੇ। ਗੌਸ ਪਾਕ ਸਰਕਾਰ ਜੀ ਫਰਮਾਉਂਦੇ ਨੇ ਕਿ ਸਾਨੂੰ ਦੁਖੀਆਂ ਤੇ ਗਰੀਬਾਂ ਤੇ ਜ਼ੁਲਮ ਨਹੀਂ ਕਰਨਾ ਚਾਹੀਦਾ, ਕਿਸੇ ਦਾ ਇੱਕ ਨਿੱਕਾ ਪੈਸਾ ਵੀ ਨਹੀਂ ਰੱਖਣਾ ਚਾਹੀਦਾ, ਸਗੋਂ ਕਿਸੇ ਗਰੀਬ ਲਈ ਆਪਣੇ ਪੱਲਿਓਂ ਕੁਝ ਕਰ ਸਕਦੇ ਹੋ ਤਾਂ ਜ਼ਰੂਰ ਕਰਨਾ ਚਾਹੀਦਾ ਹੈ।
ਸੋ ਸਾਧ ਸੰਗਤ ਜੀ, ਆਸ ਕਰਾਂਗੇ ਕਿ ਤੁਹਾਨੂੰ ਇਹ ਕਿੱਸਾ ਚੰਗਾ ਲੱਗਿਆ ਹੋਵੇਗਾ। ਤਾਂ ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਜੇ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ ਆ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਵਿੱਚ ਜੈ ਪੀਰਾਂ ਦੀ ਲਿਖਿਓ। ਚੰਗਾ ਜੀ, ਸਾਰਿਆਂ ਨੂੰ ਹੁਣ ਜੈ ਪੀਰਾਂ ਦੀ, ਜੈ ਪੀਰਾਂ ਦੀ।